ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲਓ ਵੀ ਬਾਪੂ ਪੂਰਾ ਖੁਸ਼ ਅੱਜ ਹੋਲੇ ਨੂੰ ਚੱਲਿਆ ਇਹ। ਬਾਪੂ ਉੱਥੇ ਵੀ ਟਰੈਕਟਰਾਂ ਤੇ ਪੈਰ ਬਚਾ ਕੇ ਰੱਖੀ ਆਪਣਾ।
ਨਾ ਮੈਂ ਤਾਂ ਅੰਦਰ ਬੈਠਣਾ।
ਹੈਂ?
ਉਹ ਮੈਂ ਨਹੀਂ ਟਰੈਕਟਰਾਂ ਤੇ ਜਾਣਾ।
ਹਾਂ। ਹੂੰ।
ਉਰੇ ਤੇ ਗੱਡੀ ਨੇ ਲੈ ਜਾਣਾ, ਗੱਡੀ ਨੇ ਛੱਡ ਕੇ ਜਾਣਾ।
ਹੂੰ।
ਉੱਥੇ ਆਪਣੇ ਅੰਦਰ ਸਟੋਰ ਕੀਪਰ ਆ।
ਅੱਛਾ, ਸਟੋਰ ਕੀਪਰ ਹੈ।
ਹਾਂ, ਸਟੋਰ ਦੇ ਹਾਂ, ਸਮਾਨ ਦੀ ਰਾਖੀ ਆ ਬਸ।
ਸਟੋਰ ਦੀ ਸਮਾਨ ਦੀ ਰਾਖੀ ਰੱਖਣੀ ਆ।
ਤੰਬੂ, ਹੋਰ ਰਾਸ਼ਨ ਪਾਣੀ ਸਭ।
ਲੰਗਰ ਵਾਲੇ ਦੀ ਹੈ।
ਹਾਂ, ਲੰਗਰ ਵਾਲੇ ਦੀ ਅੰਦਰ ਹੀ ਆ।
ਕਿੰਨੇ ਦਿਨ ਨੂੰ ਮੁੜੂੰਗਾ ਹੁਣ?
ਬਾਅਦ ਜਦ ਹੋਲੇ ਤੋਂ ਬਾਅਦ।
ਚਾਰ ਦਿਨ ਨੂੰ।
ਚਾਰ ਦਿਨ, ਪੰਜ ਦਿਨ ਤਾਂ ਲੱਗੇ ਜਾਣੇ।
ਅੱਜ ਅੱਜ ਤਾਂ ਸ਼ੁਰੂ ਹੋਣਾ ਤਿੰਨ।
ਪੰਦਰਾਂ ਤਰੀਕ, ਪੰਦਰਾਂ ਤਰੀਕ।
ਉਹੀ ਪੰਦਰਾਂ, ਅੱਜ ਹਜੇ ਗਿਆਰਾਂ ਏ ਕਿ ਬਾਰਾਂ ਅੱਜ?
ਹਾਂ, ਗਿਆਰਾਂ।
ਗਿਆਰਾਂ, ਚਾਰ ਪੰਜ ਦਿਨ ਹੋ ਜਾਣੇ।
ਹੂੰ, ਚਾਰ ਪੰਜ ਦਿਨ ਹੋ ਜਾਣੇ।
ਨਾ ਨਾ ਵਧੀਆ ਘੁੰਮੇ ਆ। ਆਪਣਾ ਤੁਰੀ ਨਾ ਬਹੁਤਾ।
ਬੋਲ ਤੂੰ ਵੀ ਜਾਣਾ, ਉਰੇ ਵੀ ਬੈਠੀ ਆ। ਨਾ ਤਾਂ ਉਹਨਾਂ ਉੱਤੇ ਤਾਂ ਬਿਸਤਰਾ ਲੱਗਿਆ ਹੋਇਆ, ਅੰਦਰ ਸਮਾਨ ਪਿਆ, ਸਮਾਨ ਦੀ ਰਾਖੀ ਬੈਠਣਾ ਬਸ।
ਹੂੰ। ਉਹ ਤਾਂ ਚੱਲ ਠੀਕ ਆ।
ਉੱਥੇ ਡਿਊਟੀ ਆ ਬਸ।
ਉੱਥੇ ਵੀ ਡਿਊਟੀ ਉਹਦੀ ਆਉਣ ਲੱਗੇ ਹੀ ਢਾਇਆ ਤਾਂ।
ਨਹੀਂ ਹੁਣ ਮੈਂ ਹੁਣ ਗੱਡੀ ਬ- ਉਹ ਮੈਂ ਤਾਂ ਹੀ ਕਹਿ ਦਿੱਤਾ ਉਹਨਾਂ ਨੂੰ ਵੀ ਉਰੇ ਗੱਡੀ ਦੇ ਉਰੇ ਦੀ ਲੈ ਜਾਓ, ਉਰੇ ਦੀ ਬਸ, ਉਰੇ ਦੀ ਤਾਂ ਹੀ ਹੁਣ ਤੁਰਨਾ ਹੀ ਨਹੀਂ ਹੈ।
ਹੂੰ। ਹੂੰ।
ਹੂੰ।
ਸਮਾਨ ਦੀ ਰਾਖੀ ਬੈਠਦੇ ਹੁੰਦੇ ਆ।
ਹਾਂ, ਸਮਾਨ ਉੱਥੇ ਕੀ ਪਿਆ, ਹੋਰ ਸਮਾਨ ਬਹੁਤ ਪਿਆ।
ਹੂੰ।
ਸਾਰਾ ਸਮਾਨ ਹੁਣ ਅਸੀਂ ਸਭ ਨੂੰ ਜਾਣਦੇ ਹਾਂ।
ਹੂੰ।
ਅੰਮ੍ਰਿਤਸਰ ਕਿੰਨੀ ਜਿੰਨੇ ਲੰਗਰ ਵਾਲੇ ਆ ਉੱਧਰ ਅੰਮ੍ਰਿਤਸਰ ਕਿੰਨੇ ਸਾਰਿਆਂ ਨੂੰ ਹੁਣ ਅਸੀਂ ਸਾਰਿਆਂ ਨੂੰ ਜਾਣਦੇ ਹਾਂ।
ਹੂੰ। ਉਹਨਾਂ ਨੂੰ
ਉਹ ਫਿਰ ਜੇ ਆਉਂਦੇ ਫਿਰ ਅਸੀਂ ਤਾਂ ਹੀ, ਨਹੀਂ ਤਾਂ ਹੋਰ ਚੱਕ ਕੇ ਲੰਘ ਜੂ ਉੱਥੇ ਕੋਈ।
ਠੀਕ ਆ, ਸਟੋਰ ਕੀਪਰ ਦੀ ਜ਼ਿੰਮੇਵਾਰੀ ਆ।
ਹਾਂ, ਸਟੋਰ ਕੀਪਰ ਦੀ ਜ਼ਿੰਮੇਵਾਰੀ।
ਕਿਹੜਾ ਸਮਾਨ ਕਿੱਥੇ ਪਿਆ ਹੈ।
ਹਾਂ, ਦਾਲਾਂ, ਘੀ ਦੇਸੀ, ਹੋਰ ਇਹੋ ਜਿਹੀਆਂ ਚੀਜ਼ਾਂ।
ਚੱਲ ਠੀਕ, ਨਾ ਨਾ ਵਧੀਆ।
ਹਾਂ,
ਜਾਇਆ ਮੱਥਾ ਟੇਕਿਆ ਸਾਤੇ ਤਾਂ ਨਹੀਂ ਜਾ ਹੈਂ।
ਬਸ ਮੱਥਾ ਮੁੱਥਾ ਨਹੀਂ ਟੇਕ ਹੋਣਾ। ਨਾ ਨਾ ਨਾ, ਉੱਥੇ ਦੀ ਬਸ ਮੱਥਾ ਤਾਂ ਅੰਦਰ ਤੇ ਨਿਕਲਣਾ ਹੀ ਨਹੀਂ।
ਚਾ ਕੋਈ ਨਹੀਂ, ਦੂਰ ਤੇ ਤਾਂ ਟੇਕ ਹੋ ਜੂ। ਸਾਤੇ ਤਾਂ ਨਹੀਂ ਜਾਉਣਾ, ਤੂੰ ਤਾਂ ਜਾਇਆ।
ਹਾਂ, ਮੱਥਾ ਨਹੀਂ ਟੇਕ ਹੁੰਦਾ, ਉੱਥੇ ਨਹੀਂ ਜਾ ਹੁੰਦਾ।
ਅਸੀਂ ਤਾਂ ਬਾਅਦ ਚ ਜਾਉਂਗੇ ਹੋਲੇ ਤੇ।
ਭੀੜ ਬਹੁਤ ਆ, ਭੀੜ ਬਹੁਤ ਆ, ਉੱਥੇ ਨਹੀਂ ਜਾਣਾ ਹੈਗਾ।
ਹੂੰ, ਚੱਲ ਕੋਈ ਨਹੀਂ, ਠੀਕ ਆ।
ਹਾਂ, ਬੌਲੇ ਪਾਸੇ ਹੀ ਆਪਣੇ ਹੁਣ ਗੱਡੀ ਦੇਖਦੇ ਆ ਆ ਜਾ।
ਆ ਜਾਣੀ ਗੱਡੀ ਬਸ ਆਉਣੇ ਵਾਲਾ।
ਹੂੰ।
ਔਰ ਇਹਨੂੰ ਲਿਆ, ਇਹਨੂੰ ਦਿਖਾ ਤਾਂ ਸਹੀ ਉਹਨੂੰ। ਪਹਿਲਾਂ ਤਾਂ ਉਹਨੂੰ ਡਰਾਈ ਜਾਂਦਾ। ਹਾਂ ਹੂੰ। ਆ ਸੋਹਣਾ ਕੰਮ ਭਾਲਿਆ ਵਾ ਇਹਨੂੰ ਮੈਂ। ਵਿਚਾਰੀ ਜਿੱਤੇ ਵੀ ਹੋਵੇ ਉੱਥੇ ਹੀ ਹਾਕ ਮਾਰ ਕੇ ਬੁਲਾ ਲੈਂਦਾ ਇਹਨੂੰ। ਉਹ ਦੂਆ ਦੇਖ ਉੱਧਰ,
ਉਹਦਾ ਬਾਂਡੇ ਖਾਂਦਾ ਜੀ।
ਉਹ ਫੀਡ ਲੱਗਿਆ ਵਾ ਖਾਣ।
ਚਾਰ।
ਚੱਲ। ਮਗਰ ਮਗਰ ਹੁਣ।
ਹੁਣ ਤਾਂ ਮਗਰੇ ਮਗਰੇ ਪੰਜ ਮਿੰਟ ਦਸ, ਫਿਰ ਆਪਣੇ ਆਪ ਕੱਖਾਂ ਤੇ ਚਲੇ ਜਾਣਾ ਉੱਥੇ ਖੜ ਕੇ।
ਹੂੰ ਹੂੰ ਚੱਲ ਲੈ ਬੰਨੀ ਇਹਨਾਂ ਨੂੰ ਬਾਹਰ। ਆ ਚੁੰਗਣੀ ਵਾਲਾ ਸਿਸਟਮ ਵਧੀਆ ਲੈ, ਜਿਹਦਾ ਕਟਰੂ ਹੈ।
ਇਹ ਵਧੀਆ ਏ।
ਇਹ ਖੇਤ ਕਿ ਨਹੀਂ ਗੇੜਾ ਮਾਰਨ ਆਏ ਤੇ ਬੱਦਲਬਾਈ ਤਾਂ ਬਣੀ ਵੀ ਆ ਪੂਰੀ ਐਨ। ਮੀਂਹ ਦੇ ਅਸਾਰ ਦਾ ਪਤਾ ਨਹੀਂ ਹੁਣ। ਇਹ ਕਣਕ ਨੂੰ ਤਾਂ ਪਾਣੀ ਲਾਤਾ ਤਾਂ ਕੱਲ, ਜਿਹੜੀ ਆਪਣੀ ਲੇਟ ਆ।
ਹੈ ਤਾਂ ਇਹ ਛੋਟੀ ਓ ਆ, ਪਰ ਚਲੋ ਫੇਰ ਵੀ ਸੋਹਣੀ ਹੋਇਆ ਆਉਣੀ ਖਾਣ ਵਾਸਤੇ। ਬੱਲ ਆਉਣੀ ਸ਼ੁਰੂ ਹੋ ਗਈ ਕਿਉਂਕਿ ਇਹ ਮੀਂਹ 'ਚ ਬੀਜੀ ਵੀ ਤੀ ਲੇਟ। ਹੁਣ ਇਹ ਮੱਕੀ ਨੂੰ ਦੇਖਦਾ ਜੀ, ਮੱਕੀ ਹੋ ਤਾਂ ਬਹੁਤ ਵਧੀਆ ਗਈ, ਤਕਰੀਬਨ ਐਨ ਗਿੱਠ ਗਿੱਠ ਦੀ ਤੇ ਉੱਪਰ ਹੋ ਚੱਲੀ ਮੱਕੀ, ਬਹੁਤ ਵਧੀਆ ਖੜੀ ਆ। ਇਹਨੂੰ ਪਾਣੀ ਬਾਰੇ ਸੋਚਦਾ ਵੀ ਪੰਜ ਚਾਰ ਦਿਨ ਹੋਰ ਕੱਢ ਦਈਏ ਕਿ ਲਾ ਦਈਏ। ਇਹੀ ਸਲਾਹ ਏ ਵੀ ਪੰਜ ਸੱਤ ਦਿਨ ਹੋਰ ਕੱਢ ਦੇਵਾਂ, ਪੰਜ ਸੱਤ ਦਿਨ ਕੱਢ ਕੇ ਫੇਰ ਪਾਣੀ ਲਾਵਾਂ। ਮੈਂ ਕਿਹਾ ਬਈ ਇੰਨੇ ਨੂੰ ਨਾਲੇ ਮੀਂਹ ਦਾ ਪਤਾ ਲੱਗ ਜੂ ਪੈਂਦਾ ਕਿ ਨਹੀਂ ਪੈਂਦਾ। ਪਰ ਖੜੀ ਬਹੁਤ ਵਧੀਆ ਮੱਕੀ ਐਨ, ਜਮਾਓ ਬਹੁਤ ਵਧੀਆ ਡਰਿੱਲ ਵਾਲਾ ਆਪਣਾ। ਇਹਦੇ ਨਾਲੋਂ ਵੀ ਜ਼ਿਆਦਾ ਵਧੀਆ ਇੱਧਰ ਆਹ ਏ, ਇਹਦੇ 'ਚ ਥੋੜ੍ਹਾ ਜਿਹਾ ਬੀਜ ਜ਼ਿਆਦਾ ਪੈ ਗਿਆ, ਬੀਜ ਜ਼ਿਆਦਾ ਦਾ ਬਹੁਤ ਫਰਕ ਆ। ਇਹ ਉਹਦੇ ਨਾਲੋਂ ਵੀ ਤਕੜੀ ਆ। ਇੱਕ ਇਹਦੇ 'ਚ ਗਿੱਲ ਜ਼ਿਆਦਾ ਤੀ ਉਹਦੇ ਨਾਲੋਂ, ਕਿਉਂਕਿ ਇਹਦੇ 'ਚ ਗੰਨਾ ਬਾਅਦ 'ਚ ਵੱਢ ਹੋਇਆ, ਇਹਨੂੰ ਪਾਣੀ ਪੂਣੀ ਲੱਗਿਆ ਵਾ ਤਾਂ ਉਹਨੂੰ ਮੈਂ ਪਾਣੀ ਲਾਇਆ ਵਾ ਨਹੀਂ ਤਾਂ ਇੱਧਰ ਗਿੱਲ ਤੀ। ਇਹ ਬਹੁਤ ਵਧੀਆ ਖੜੀ ਆ ਮੱਕੀ। ਚਲੋ ਇੱਕ ਯੂਰੀਆ ਦਾ ਪਾਤਾ ਤਾ ਜਾਂ ਪਹਿਲਾਂ ਮੀਂਹ ਪਿਆ ਤਾ, ਇੱਕ ਯੂਰੀਆ ਮੇਰੀ ਸਲਾਹ ਵੀ ਹੋਰ ਮਾਰ ਦੇਵਾਂ, ਫੇਰ ਪਾਣੀ ਲਾ ਦੇਵਾਂ। ਪਾਣੀ ਲਾ ਕੇ ਬਾਅਦ 'ਚ ਇੱਕ ਅੱਧੀ ਯੂਰੀਆ ਮਾਰ ਦਾਂਗੇ ਹੋਰ, ਇੰਨੇ ਨੂੰ ਇਹਨੇ ਹੋਇਆ ਹੋਣਾ ਇਹਨੂੰ ਵਧੀਆ। ਬਾਕੀ ਸਪਰੇਅ ਮਾਰ ਦਾਂਗੇ ਇੱਕ ਅੱਧੀ ਸੁੰਡੀ ਦੀ, ਇੱਕ ਮਾਰਤੀ ਸੀ ਸਪਰੇਅ ਪਹਿਲਾਂ ਵਿੱਚੇ ਤਾਕਤ ਦੀ, ਇੱਕ ਹੋਰ ਕਰ ਦਾਂਗੇ ਤਾਕਤ ਦੀ ਯਾਰ ਸੁੰਡੀ ਦੀ। ਇੰਨੇ 'ਚ ਹੀ ਨੇ ਪਾਰ, ਮਹੀਨੇ ਡੇਢ ਮਹੀਨੇ ਤੱਕ ਹੋਇਆ ਵੇ ਤਾਂ ਵਧੀਆ ਗੱਲ ਆ, ਰੇਟ ਵਧੀਆ ਮਿਲ ਜੂ। ਚਲੋ ਦੇਖਦੇ ਆ ਜੀ। ਵੇ ਕਿੱਦਾਂ?
ਬਾ ਵਧੀਆ, ਠੀਕ ਠਾਕ ਹੈ ਨਾ।
ਹਾਂ ਠੀਕ ਹੈ, ਓਕੇ ਰਿਪੋਰਟ ਆ।
ਸਤਿ ਸ਼੍ਰੀ ਅਕਾਲ ਜੀ।
ਤੇਰੇ ਬੜੀ ਦੇਰ ਬਾਅਦ ਯਾਦ ਆਈ ਤੇਰੇ ਵੀ।
ਮੈਂ ਭੁੱਲ ਜਾਂਦਾ ਯਾਰ।
ਕਿ ਕਿੰਨੇ ਕੁ ਚੈਨਲਾਂ ਨੂੰ ਬੁਲਾਉਣੀ ਪੈਂਦੀ ਹੈ।
ਹਾਂ, ਤਿੰਨ ਚਾਰ ਪਤਾ ਬੁਲਾਤੀ ਮੈਂ ਅੱਜ, ਤਿੰਨ ਚਾਰ ਪਤਾ ਬੁਲਾਤੀ ਹੁਣ ਤਾਂ ਹੀ ਉਹ।
ਹੋ ਆ ਤੇ ਅੱਛਾ, ਹੂੰ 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 ਇਹ ਪੀ ਐਸ ਐਸ ਵਾਲਿਆਂ ਦਾ ਬਣਿਆ ਵਾ ਇਹ,
ਹੂੰ
ਵਧੀਆ ਟਰਾਲਾ ਹੈ।
ਆ ਵੀ ਠੀਕ ਆ ਯਾਰ, ਆਹ ਜਿਹੜਾ ਪਲੱਗ ਨੂੰ ਪਲੱਗ ਪਾਉਣੇ ਨੂੰ ਕਰਿਆ ਵਾ ਨਾ, ਹਾਂ ਇੱਕ ਨਾ ਚਾਹੀਦਾ।
ਇੱਕ ਨਹੀਂ ਚਾਹੀਦਾ।
ਹੁਣ ਵਿੱਚ ਪਿਆ ਪਲੱਗ, ਪੈਰ ਪੂਰ ਧਰ ਤੇ ਟੁੱਟਦਾ ਨਹੀਂ ਫਿਰ, ਨਹੀਂ ਪੈਰ ਧਰ ਤੇ ਟੁੱਟ ਜਾਂਦਾ ਬੰਦਾ, ਖਿੱਚੇ ਦਵੇ ਨਿਆਣਾ ਹੀ ਖਿੱਚ ਦਵੇ।
ਹੂੰ ਹੂੰ ਹੂੰ
ਇੱਕ ਨਾ ਚਾਹੀਦਾ। ਠੀਕ ਆ।
ਹੂੰ ਹੂੰ ਬਹੁਤ ਵਧੀਆ,
ਦੇਖ ਤਾਂ ਸਾਢੇ ਅਠਾਰਾਂ ਫੁੱਟ ਕਾ ਪੰਮੇ, ਛੋਟਾ ਥੋੜਾ ਕਿੱਥੇ ਪਿਆ, ਦੇਖ ਤਾਂ ਸਹੀ, ਪਿੱਛੇ ਤੇ ਪਤਾ ਲੱਗਦਾ।
ਬਹੁਤ ਬੜਾ। ਇੱਥੇ ਤੇ ਪਤਾ ਲੱਗਦਾ ਸਾਈਡ ਪਰ ਤੇ
ਹਾਂ, ਤੇ ਪਿੱਛੇ ਤੇ ਸਾਲਾ ਕਿੰਨਾ ਲੰਬਾ ਰੇਲ ਗੱਡੀ ਦਾ ਕਿੰਨਾ ਲੰਬਾ ਹੈ।
ਬਹੁਤ ਲੰਬਾ, ਸਾਢੇ ਅਠਾਰਾਂ ਬਹੁਤ ਹੋ ਜਾਂਦਾ,
ਹੋਰ
ਕਹਿਣਾ ਹੀ ਉਹੀ ਹੁੰਦਾ।
ਹਾਂ,
ਮੈਂ ਕਹਿੰਦਾ ਊਂ ਵੀ ਸਾਢੇ ਸੱਤ ਹੋਣਾ ਇਹ,
ਸਾਢੇ ਸੱਤ ਨਹੀਂ, ਸਵਾ ਸੱਤ ਹੀ ਹੋਊਗਾ।
ਸਵਾ ਸੱਤੇ।
ਲੈ ਹੁਣ ਫੀਤਾ ਮਾਰਦੀ ਟੱਪਾ ਲਿਆ।
ਅੱਛਾ, ਫੀਤਾ ਕੋਲੇ ਰੱਖਿਆ ਵਾ।
ਨਾ ਨਾ, ਫੀਤਾ ਕੋਲੇ ਰੱਖਦੇ ਸੀ।
ਮੈਂ ਤਾਂ ਕਹਿੰਦਾ ਮੈਂ ਟਾਇਰ ਅੰਦਰ ਅੰਦਰ ਬਹੁਤ ਆ।
ਹੈਲੋ,
ਹਾਂ
ਮਾ ਜਦੋਂ ਫੀਤਾ ਲਾਉਣ ਲੱਗਾ ਸੀ, ਫੀਤਾ ਕੋਲੇ ਰੱਖਦੇ ਆ। ਉਹ ਅੰਦਰ ਅੰਦਰ ਦੇਖ ਕਿੰਨਾ ਹੈ, ਸਵਾ ਸੱਤ ਹੋਊਗਾ।
ਹਾਂ, ਮੈਂ ਟਾਇਰ ਅੰਦਰ ਬਹੁਤ, ਸਵਾ ਸੱਤੇ ਹੋਣਾ, ਟਾਇਰ ਥੋੜੇ ਜਿਹਾ ਜ਼ਿਆਦਾ ਅੰਦਰ ਆ।
ਅੰਦਰ ਅੰਦਰ ਮਿਲਣਾ ਆਪਾਂ ਨੇ।
ਹੂੰ, ਅੰਦਰ ਅੰਦਰ ਹੀ ਹੁੰਦਾ। ਲੈ ਲੈ ਨਿਕਲਦਾ ਤਾਂ ਹੈ ਨੀ।
ਫੜ ਲੈ, ਨਿਕਲੂਗਾ ਹੁਣ। ਇਹ ਧੱਕਾ ਹੀ ਹੈ, ਧੱਕੇ ਵਾਲੀ ਮੈਂ ਦਾ ਇਹ ਤਾਈ ਧੋਰੇ ਪਿਆ ਇਹ ਧੱਕੇ ਵਾਲਾ।
ਸਵਾ ਸੱਤ ਪੂਰਾ।
ਹਾਂ, ਅੰਦਰ ਅੰਦਰ ਸਵਾ ਸੱਤ ਪੂਰਾ ਠੀਕ ਹੈ, ਇੰਨਾ ਚੌੜਾ ਯਾਰ।
ਹੂੰ ਬਹੁਤ ਆ।
ਹਾਂ, ਤੇ ਜ਼ਿਆਦਾ ਚੌੜਾ ਵੀ ਨਹੀਂ ਚਾਹੀਦਾ, ਇੰਨਾ ਠੀਕ ਹੈ।
ਹੂੰ
ਜੇ ਆਪਾਂ ਕਹੀਏ ਜ਼ਿਆਦਾ ਚੌੜਾ ਕਰਾ ਲਾ, ਫਿਰ ਜ਼ਿਆਦਾ ਚੌੜਾ ਵੀ ਠੀਕ ਹੈ।
ਨਹੀਂ ਨਹੀਂ, ਫਿਰ ਉਹੀ ਵੱਜਦਾ ਫਿਰੀ ਜਾਂਦਾ।
ਹਾਂ,
ਸਾਢੇ ਸੱਤ ਬਹੁਤ ਹੋ ਜਾਂਦਾ, ਉਹ ਤਾਂ ਹੈ ਹੀ।
ਠੀਕ ਹੈ ਇੰਨਾ। ਹਾਂ,
ਹੋਰ ਗਿਆ ਵਾ ਮਿਲ ਨੂੰ
ਮੈਂ ਵਧੀਆ ਨਾ ਨਾ ਮੁੜਿਆ ਯਾਰ ਰਾਤ ਨੂੰ।
ਮੈਂ ਦੂਈ। ਅੱਛਾ, ਹੋਰ ਤਾਂ ਇਹ ਲੱਦਣੀ ਆ।
ਤੂੰ ਤਾਂ ਲੱਦਣੀ ਆ ਭਈਆਂ ਪਜਾ ਕੇ ਆਓ ਯਾਰ, ਬ- ਕਢਾ ਦੂ ਗੁਰਦੁਆਰਾਂ ਦਾ ਗੰਨਾ।
ਇਹ ਤਾਂ ਹੁਣ ਤੁਸੀਂ ਕਿਰਪਾ ਕਰਨੀ ਆ।
ਫਿਰ ਪਾ ਮੈਂ ਤਾਂ ਕਹੇ ਤਾਂ ਮੈਂ ਕਢਾ ਦੇ ਤੂੰ ਕਿਤੇ ਨਹੀਂ ਵੀ ਆਪਣੀ ਪਰਚੀ ਤੇ ਕਾਲੇ ਨਹੀਂ ਲੈ ਲਈ।
ਹੂੰ ਹੂੰ ਹੂੰ
ਠੀਕ ਨਹੀਂ ਗੱਲ? ਹੋ ਹਾਂ, ਕਢਾ ਦੋ ਉਹਨਾਂ ਦਾ।
ਆਹੋ, ਉਹ ਤਾਂ ਹੈ। ਮੈਂ ਤਾਂ ਆਪ ਕਹਿੰਦਾ ਯਾਰ ਗੇੜਾ ਮਾਰ ਕੇ ਆਈ ਉੱਥੇ, ਦੇਖੀਏ ਕਿੰਨਾ ਕੁ ਘੜਿਆ ਉਹਨਾਂ ਨੇ।
ਕਿੱਥੇ? ਲੈ, ਉਹਨਾਂ ਨੇ ਕਿਆ ਕਢਿਆ, ਸਵਾਹ ਕਢਿਆ ਉਹਨਾਂ ਨੇ। ਉਹਨਾਂ ਨੇ ਕਿੰਨਾ ਘੜਨਾ ਤਾਂ ਪੰਜਾਹ ਭਰਿਆ ਕੱਲ ਕਰੀ ਉਹਨੇ, ਪੰਜਾਹ ਅੱਜ ਕਰ ਦੂੰਗਾ, ਸੌ ਭਰੀ ਕਰੀ ਉਹਨਾਂ ਨੇ।
ਹਾਂ, ਆਈਡੀਆ ਤਾਂ ਹੋ ਜਾਊਗਾ, ਆਈਡੀਆ ਤਾਂ ਹੋ ਜਾਊਗਾ।
ਮੈਂ ਇੰਨਾ ਕਹੀ ਇਹਨਾਂ ਨੂੰ ਦੱਸਤਾ, ਉਹਨਾਂ ਨੂੰ ਕਿਹਾ ਬੰਦੇ ਆਪਣੇ ਭੇਜ ਦੂੰ ਤੇ ਭਈਆਂ ਪੰਜ ਚਾਰ ਗਿਣ ਕੇ ਉਹਨਾਂ ਦਾ ਵਜਨ ਕੱਢ ਦੂੰਗੇ।
ਹੂੰ
ਠੀਕ ਨਹੀਂ ਗੱਲ?
ਅੱਬੇ ਆ ਵਿੱਚ
ਬਾਕੀ ਦਾ ਫਿਰ ਵਜਨ ਤਾਂ ਕਰਾਉਣਾ ਪੈਣਾ ਟਰੇਲੇ ਪਰ, ਕੰਡੇ ਪਰ।
ਵਿੱਚ ਫੇਰ ਮੁੜ ਕੇ ਲਿਆਂਦਾ ਵਾ।
ਲਾਹੌਰ ਚੌਦਾਂ ਤੇਰਾਂ ਚੌਦਾਂ ਕੁਇੰਟਲ ਮੁੜਿਆ ਫਿਰ, ਤੇਰਾਂ ਚੌਦਾਂ ਕੁਇੰਟਲ ਫਿਰ ਮੁੜਿਆ ਇਹ।
ਨਾ ਨਾ, ਠੀਕ ਆ। ਭੀੜੇ ਬਹੁਤ ਕਰੀ ਪਈ ਯਾਰ
ਭੀੜ ਤਾਂ ਹੁਣ ਪੌਣੇ ਤਿੰਨ ਸੌ ਟਰੈਲੀ ਹੋ ਗਈ।
ਫੇਰ। ਨਾਲੇ ਸਪਲਾਈ ਕੱਢੀ ਨੂੰ ਪੰਜ ਦਿਨ ਹੋ ਗਏ ਅੱਜ।
ਅਜੇ ਪੰਜ ਦਿਨ ਹੋਰ ਨਹੀਂ ਨਿਕਲਦੀ, ਇਹ ਵੀ ਤੈਨੂੰ ਦੱਸਤੀ।
ਵੀ ਇਹਨਾਂ ਨੂੰ ਪਹਿਨਾਂ ਕੇ ਦਿਖ ਗਿਆ, ਥੱਬਾ ਮਾਰਿਆ ਇਹਨਾਂ ਨੇ, ਉਹੀ ਨੇਰੀ ਠਾਲਤੀ ਲੋਕਾਂ ਦੇ, ਹਵਾ ਦਬੜੀ ਮਚਾਤੀ, ਜਿਕਣਾ ਕੱਲ੍ਹ ਨੂੰ ਮਿਲ ਖੜਨਾ ਹੁੰਦਾ, ਐਂ ਕਰਤਾ ਇਹਨਾਂ ਨੇ ਤਾਂ।
ਪਤਾ ਨਹੀਂ ਕਿਆ ਹੋ ਗਿਆ। ਹਾਂ, ਹੁਣ ਮਿਲ ਵੀ ਘਾਬਰਨ ਲੱਗ ਗਿਆ, ਦੋ ਘੰਟੇ ਖੜ ਵੀ ਲਿਆ। ਹੁਣ ਟਰੈਲੀ ਦੇਖ ਕੇ ਡਰਨ ਲੱਗ ਜਾਂਦਾ, ਜੇ ਲੰਬੀ ਫਾੜ ਹੋਵੇ ਬੰਦੇ ਨੂੰ ਕੁੱਟਣੇ ਨੂੰ, ਉਹ ਦੇਖ ਕੇ ਡਰੀ ਜਾਂਦਾ ਵੀ ਫਿਰ ਕਦ ਸਿਰ ਆਊਗਾ।
ਕੱਲ ਵੀ ਖੜ ਲਿਆ। ਹਾਂ, ਉਹੀ ਕੰਮ ਹੋਇਆ।
ਉਹ ਕੰਮ ਹੁਣ ਮਿਲਣ ਵਾਲਾ ਹੋਇਆ ਪਿਆ।
ਉਹਨੂੰ ਦੇਖਦੀ ਆ ਪਿੱਛੇ ਚਾਰ ਢਾਈ ਸੌ ਟਰਾਲੀ ਖੜੀ ਆ।
ਢਾਈ ਸੌ ਟਰੈਲੀ ਮੈਂ ਕਦ ਪੀੜੂਗਾ?
ਜੇ ਵੀਹ ਪੰਜਾਹ ਹੁੰਦੀ ਆ, ਉਹਨੂੰ ਹੌਸਲਾ ਤਾਂ ਹੁੰਦਾ ਵੀ ਨਿਬੜ ਗਿਆ,
ਆਹ ਨਿਬੜ ਕੇ ਜਾਂ ਫਾੜ ਨੇੜੇ ਜਿਹੇ ਰਹਿੰਦੀ ਆਏ ਵੀ ਆ ਆ ਗਏ ਸਿਰੇ ਹੀ।
ਆ ਗਏ ਸਿਰੇ।
ਜਾਂ ਹੁਣ ਟਰਾਲੀ ਮੁੱਕਦੀ ਉਹਨੂੰ ਦੂਆ ਪਾਸੇ ਭਰਿਆ ਪਿਆ, ਇੱਧਰ ਵੀ ਭਰਿਆ, ਮਿਲ ਘਾਬਰ ਜਾਂਦਾ ਇੰਨੇ ਨੂੰ।
ਸਾਰਾ ਕਿਤੇ ਖੜਾਉਣ ਨੂੰ ਵੀ ਜਗ੍ਹਾ ਨਹੀਂ।
ਉਹੀ ਗੱਲ ਹੈ ਨਾ।
ਉਹ ਵੀ ਦੇਖਦਾ ਵੀ ਇਹ ਤਾਂ ਚਾਰੇ ਪਾਸੇ ਤੁੰਨਿਆ ਪਿਆ, ਮੈਂ ਖੜੂੰਗਾ ਕਿੱਥੇ?
ਹੂੰ ਆਹ
ਉਹ ਆਹ ਚੀਜ਼ ਆ ਬਹੁਤ ਜ਼ਿਆਦਾ। ਹੋਰ ਹੁਣ ਕਿੱਦਾਂ ਆਉਂਦੇ ਘਰ ਨੂੰ ਤੇਰੇ ਕੱਲ੍ਹ ਨੂੰ ਕਿ ਪਰਸੋਂ ਨੂੰ?
ਵਾ ਠੀਕ ਹੈ। ਸਾਰੇ ਹੁਣ ਕੱਲ ਨੂੰ ਨਹੀਂ, ਮੈਂ ਤਾਂ ਇਹਨੂੰ ਕਿਹਾ ਮੈਂ ਜਦ ਇੱਕ ਦਿਨ ਲੇਟ ਆ ਜੂੰਗੇ ਆਪਣੇ, ਕਿਤੇ ਨਹੀਂ ਵੀ ਗੁਰਦੁਆਰੇ ਦੀ ਕਢਾ ਦੇ।
ਗੁਰਦੁਆਰੇ ਦੇ ਦੋ ਘੰਟੇ ਲਾਉਣੇ ਉਹਨਾਂ ਨੇ।
ਹਾਂ, ਦੋ ਤਿੰਨ ਘੰਟੇ ਮੈਂ ਇਹਨੂੰ ਕਿਹਾ, ਮੈਂ ਬੰਦੇ ਕਹਿ ਕੇ ਉਹਨਾਂ ਨੂੰ ਵੀ ਕੱਲ ਨੂੰ ਦੁਪਹਿਰੇ ਤੁਸੀਂ ਲੱਦ ਕੇ ਤੋਰ ਦੇਣਾ।
ਹਾਂ, ਤੋਰ ਦੇਣਾ ਉਹਨਾਂ ਨੇ।
ਠੀਕ ਨਹੀਂ ਗੱਲ? ਔਰ ਕਿਆ ਹੁਣ ਕਿਹਾ, ਹੁਣ ਜਾ ਕੇ ਆਓ ਤਾਂ ਆਉਣਾ ਉਹਨਾਂ ਨੇ।
ਜਾ ਆਉਂਦਾ ਮੈਂ।
ਇਹਨੂੰ ਕੰਡੇ ਪਕਾ ਕੇ ਭੇਜੂੰਗਾ ਥੋੜਾ ਜਿਹਾ,
ਇਹਨੂੰ ਕੰਡੇ ਕਰਕੇ ਭੇਜ, ਮੇਰੇ ਕਹੇ ਤੇ ਨਹੀਂ ਹੋਣਾ। ਮੇਰੇ ਮੇਰੇ ਗਲ ਸਾਰੇ ਬਾਕੀ ਪੈਂਦੇ ਆ ਵੀ ਤੇਰਾ ਨਿਬੜ ਗਿਆ ਵਾ, ਵੀ ਤੂੰ ਸਾਡੇ ਘਰ ਨਹੀਂ ਦੇਣਾ।
ਇਹਨੂੰ ਕੰਡੇ ਕਰਕੇ ਭੇਜਦਾ। ਹੂੰ
ਮੈਂ ਤਾਂ ਹੀ ਤਾਂ ਕੋਈ ਕਹਿੰਦਾ ਨਹੀਂ ਹੈਗਾ ਉਹਨਾਂ ਨੂੰ। ਮੈਂ ਕਿਹਾ ਵੀ ਮੈਂ ਨਹੀਂ ਕੁਝ ਵੀ ਕਹਿਣਾ।
ਉਹ ਮੈਂ ਤਾਂ ਹੁਣ ਪਰਚੀ ਦੇ ਦੋ ਤੀਆਂ ਮੇਰੇ ਪਾ, ਇੱਕ ਕਾਲੇ ਨੇ ਲੈ ਲਈ।
ਹਾਂ,
ਕਾਲਾ ਕਹਿੰਦਾ ਮੇਰੀ ਪਰਚੀ ਲਾਉਣੀ ਚਾਰ ਦਿਨ।
ਉਹਦੀ ਚਾਰ ਦਿਨ ਹੁਣ ਪੰਜ ਦਿਨ ਵੀ ਨਹੀਂ ਆਉਣੀ, ਜਿਹੜੇ ਹਿਸਾਬ ਦਾ ਭੀੜ ਆ।
ਹਾਂ, ਉਹ ਕਹਿੰਦਾ ਮੇਰਾ ਗੰਨਾ ਸੁੱਕ ਜਾਣਾ। ਮੈਂ ਕਿਹਾ ਚੱਲ ਸਾਡੇ ਦੋ ਆਈਆਂ ਵੀ ਇੱਕ ਤੂੰ ਲੈ ਜਾ ਭਾਈ। ਠੀਕ ਨਹੀਂ ਗੱਲ?
ਸੌ ਵਾਲੀ ਦੇਤੀ ਉਹਨੂੰ।
ਇੱਕ ਦੇ ਦਿੱਤੀ ਪਰਚੀ ਸੌ ਵਾਲੀ ਉਹਨੂੰ, ਹੁਣ ਡੇਢ ਸੌ ਵਾਲੀ ਦਾ ਅਸੀਂ ਲੱਦੂਗੇ।
ਬਸ ਠੀਕ ਆ। ਹਾਂ, ਬਸ ਠੀਕ ਆ।
ਠੀਕ ਨਹੀਂ ਗੱਲ?
ਹੂੰ
ਉਹੀ ਹੁਣ ਮੰਨ ਕੇ ਚੱਲ ਭਾਈ ਤੂੰ ਉਹਨਾਂ ਦੀ ਘੱਟ ਦੇ।
ਬਸ ਇਹ ਤਾਂ ਮਨ ਸਮਝਾਉਣ ਦੀ ਗੱਲ ਆ, ਪੁੱਛ ਲੈਂਦੇ ਜਾ ਕੇ ਆਉਂਦੇ ਉਹਨਾਂ ਕੋਲ
ਜਾਇਆ ਉਹ ਉਹਨੂੰ ਲੈ ਜਾ ਨਾਲ,
ਕਿਆ ਕਹਿੰਦੇ ਆ।
ਹੋਰ ਕਿਆ, ਜਾਇਆ ਜਾਇਆ ਹੋ ਜਵੇ ਕੰਮ, ਫਿਰ ਫਾਇਦਾ ਕਿਆ ਫਿਰ ਜੇ ਬਾਅਦ ਮੈਂ ਕਿਹਾ।
ਬਾਕੀ ਉਹੀ ਤਾਂ ਚੱਕਰ ਆ। ਹੁਣ ਕੱਲ ਨੂੰ ਕਿਹਾ ਉਹਨੇ, ਕੱਲ੍ਹ ਔਰ ਪਰਸੋਂ ਨੂੰ ਰਸ ਦਾ ਲੰਗਰ ਚੱਲਣਾ ਹੋਣਾ।
ਹਾਂ, ਕੱਲ ਨੂੰ ਔਰ ਪਰਸੋਂ ਨੂੰ ਦੋ ਦਿਨ ਉੱਥੇ ਭੀੜ ਹੋ ਜਾਣੀ, ਫਿਰ ਟਰੇਲਾ ਨਹੀਂ ਬਣਨਾ।
ਲੰਗਰ ਤਾਂ ਤਿੰਨ ਚਾਰ ਦਿਨ ਚੱਲੀ ਜਾਣਾ। ਹਾਂ ਆਹੀ ਚੱਕਰ, ਉਹ ਕਹਿੰਦਾ ਵੀ ਕੱਲ੍ਹ ਨੂੰ ਬਾਰਾਂ ਤਰੀਕ ਕਿਹਾ ਉਹਨੇ ਵੀ ਜੇ ਪੁੱਜ ਜਵੇ
ਆਹੋ ਫਿਰ ਉਹੀ ਗੱਲ ਆ ਨਾ, ਜੇ ਕੱਲ ਨੂੰ ਕੱਢ ਕੇ ਦੁਪਹਿਰ ਨੂੰ ਕੱਢ ਗਿਆ, ਰਾਤ ਨੂੰ ਲੰਘ ਜਾਵੇ, ਚਾਹੇ ਰਾਤ ਰਾਤ ਵੀ ਲੰਘ ਗਿਆ ਤਾਂ ਵੀ ਠੀਕ ਹੈ।
ਕੱਲ੍ਹ ਨੂੰ। ਹਾਂ ਸ਼ਾਮ ਨੂੰ। ਹੂੰ
ਜੇ ਕਹਾ ਵੀ ਉਹਦੇ ਬਾਅਦ ਨਹੀਂ ਵੜ ਹੋਣਾ ਉੱਥੇ, ਹਨਾ।
ਉਹ ਬਾਅਦ ਨਹੀਂ। ਹੂੰ ਫੇਰ ਤਾਂ ਬਹੁਤ ਭੀੜ ਹੋਣੀ ਬਾਈ।
ਹਾਂ
ਮੈਂ ਅੱਜ ਰੋ ਕਰਾਲੀ ਗਿਆ ਤਾਂ ਕੋਈ ਸੜਕ ਚੱਲਦੀ ਆ ਹੋਲੇ ਮਹੱਲੇ ਕਰਕੇ ਬਹੁਤ ਜ਼ਿਆਦਾ ਫੁੱਲ ਚਮਕੌਰ ਵਾਲੀ ਤਾਂ ਜ਼ਿਆਦਾ ਹੀ ਚੱਲਦੀ ਆ।
ਹਾਂ, ਉਹੀ ਗੱਲ ਹੈ, ਉਹੀ ਗੱਲ ਹੈ। ਆ ਆਪਣੇ ਵੀ ਚੱਲ ਵੀ ਚਮਕੌਰ ਵਾਲੀ ਫੁੱਲ ਚੱਲਦੀ ਹੋਣੀ ਆ। ਹਾਂ, ਇਹਦੇ ਤਾਂ ਬਹੁਤ ਚੱਲਦੀ, ਲੁਧਿਆਣਾ ਬਹੁਤ ਆਉਂਦਾ ਬਾਈ ਨਹਿਰ ਨੂੰ ਫਿਰ ਤਾਂ।
ਇਹਦੇ ਵੱਲ ਲੁਧਿਆਣਾ ਸਾਰਾ ਏਰੀਆ ਨੂੰ ਆਉਣਾ, ਇੱਧਰਲਾ ਸੰਗਰੂਰ ਬਠਿੰਡਾ ਆਹ ਇੱਧਰਲਾ।
ਹਾਂ, ਸਾਰੇ ਪੈ ਗਏ।
ਹਾਂ ਕਿਉਂਕਿ ਇੱਧਰ ਤਾਂ ਕਰਾਲੀ ਵਾਲੀ ਸਾਈਡ ਤਾਂ ਮੈਨੂੰ ਇੱਧਰਲਾ ਏਰੀਆ ਮਿਲਿਆ ਮੋਹਾਲੀ ਵਾਲਾ ਹੀ, ਜਾਂ ਇੱਧਰ ਖੈੜ ਪਰਲਾ ਜਾਂ ਹਰਿਆਣਾ ਏਰੀਆ, ਇਹ ਸਾਰਾ ਇੱਥੇ ਨੂੰ ਕਰਨਾ ਇਹਨੂੰ।
ਹੂੰ, ਹਾਂ, ਬਾਕੀ ਆਹ ਆਹ ਇਲਾਕਾ ਸਾਰਾ ਉਦੋਂ ਗਿਰ ਗਿਆ ਹੈ।
ਇਹ ਆਪਣੇ ਵਾਲੀ ਨੂੰ ਵੀ ਘੱਟ ਆਉਂਦੇ, ਇੱਧਰ ਨੂੰ ਜ਼ਿਆਦਾ ਆਉਂਦੇ ਆ।
ਹਾਂ ਹਾਂ,
ਬਹੁਤ ਜ਼ਿਆਦਾ ਹੋਲਾ ਮਹੱਲਾ ਮਨਾ ਰਹੇ ਆ। ਚੱਲ ਦੇਖ ਕੇ ਆਈਏ ਉਹਨਾਂ ਨੂੰ, ਆ ਚੱਲੀਏ।
ਜਾਇਆ ਉਹ
ਚੱਲ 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 ਆ ਜਾ।
ਮੈਂ ਦੋ ਇਸ ਘੜੀਆਂ ਜੇ ਚਾਰ ਲਾਈਨਾਂ ਖੜੀਆਂ,
ਲੈ ਦੋ ਲਾਈਨਾਂ ਘੜੀਆਂ, ਇੱਕ ਦੋ ਤਿੰਨ ਚਾਰ ਖੜੀਆਂ।
ਤਿੰਨ ਚਾਰ
ਕਿਆ ਯਾਰ ਨਤੀਆ
ਨਦੀਆਂ ਕਹਿ ਰਹੇ ਨਦੀਆਂ ਦਾ ਹੁਣ ਪੈਟਰੋਲ ਜਾਲ ਲਿਆ, ਧੁੱਪਾਂ ਪੈਣ ਲੱਗ ਗਈ।
ਹੈਂ।
ਉਹ ਕਿੰਨੇ ਹੋ ਗਿਆ ਗਿਣਾ?
ਆਹ ਗਿਣਤਾ
ਇੱਕ ਦੋ ਤਿੰਨ ਚਾਰ ਪੰਜ ਤਾਂ ਸਾਡੇ ਵਾਲੀ ਪਾਰਟੀ ਆਊ।
ਆ ਜੱਗਾ ਖੜਾ ਦੇਖਦਾ ਨਾ, ਬੋਲਦਾ ਨਹੀਂ ਹੈਗਾ ਵੀ ਚਾਹ ਨੂੰ ਨਹੀਂ ਪੁੱਛਣ ਲੱਗੇ ਤੈਨੂੰ ਅਸੀਂ। ਆ ਦੇਖ ਲੈ ਲੁਕਦਾ।
ਓਏ ਹਨਾ, ਮੈਂ ਕਹਿੰਦਾ ਸਾਡੇ ਵਾਲੇ ਬੰਦੇ ਆਉਗੇ, ਉਹਨਾਂ ਦੀ ਵੱਧ ਪਾਉਣਾ।
ਇਹ ਨਾ ਵਿਚਾਰੇ ਫਿਰ ਦੂਏ ਆ ਨਾ, ਇੱਕ ਕਾਨ ਧੁੱਪਾਂ ਆਏ ਬਾਈ, ਗਰਮੀ ਆ।
ਉਹੀ ਬੁਲਾਉਣੇ ਪੈਣੇ ਆ, ਉਹੀ ਬੁਲਾਉਣੇ ਪੈਣੇ ਕੱਲ ਨੂੰ ਸਾਨੂੰ। ਹੁਣ
ਉਹਨਾਂ ਦਸ ਮਿੰਟ ਲਾਉਣੇ ਉਹਨਾਂ ਨੇ,
कल तो हम लोग आएगा ही नहीं।
ਕੱਲ ਨੂੰ ਕਿੱਥੇ ਜਾਣਾ?
ਕੱਲ ਨੇ ਆਉਣਾ।
कल कल दिन तो आके गया, कल भी आया, आज भी आया,
ਅੱਛਾ
गन्ना भी है।
ਬੀਜਣੇ ਨੂੰ, ਠੀਕ ਆ। ਹੋਰ ਜੱਗੇ ਬੜਾ ਲਿਬੜਿਆ
ਵਧੀਆ ਹੀ ਵਧੀਆ, ਬਹੁਤ ਕਾਂਡੀ ਪਲਾਸਟਰ ਜਿਹਾ ਚੱਲਦਾ ਸਾਹਮਣੇ।
ਪੇਂਟ।
ਪੇਂਟ ਨਹੀਂ, ਕਾਂਡੀ ਪਲਾਸਟਰ ਕਰਦਾ ਮੈਂ ਤਾਂ ਆਪਣਾ ਉੱਧਰ ਰਾਜ ਮਿਸਤਰੀ ਵਾਲਾ ਕੰਮ, ਇੱਧਰ ਪੇਂਟਰ ਲੱਗਿਆ ਹੋਇਆ।
ਅੱਛਾ ਉਹ ਉਹ ਆ ਇਹ ਤੇ ਬਿੰਦੂ ਆ, ਮੈਂ ਪਤਾ ਨਹੀਂ ਕਿਹੜਾ ਵਿੰਟਰ ਹੈ, ਬੋਲਦਾ ਵੀ ਨਹੀਂ ਹੈਗਾ। ਦੇਖ ਲੈ ਉਹਨੇ ਕਦ ਆਉਣਾ ਸੁੱਖੇ ਨੇ?
ਸੁੱਖੇ ਨੇ ਕੱਲ ਨੂੰ ਦੇਖਦੇ ਆ, ਹੁਣ ਪ੍ਰਗਟ ਨੇ ਖਿੱਚ ਲਿਆ ਯਾਰ।
ਆ ਕਾਜ ਕੱਲ ਨੂੰ ਆਉਣਾ। ਕਿੰਨੇ ਦਿਨ ਲਵਾਊ?
ਪੰਜ ਪੰਜ ਛੇ ਦਿਨ ਦਾ ਹੀ ਕੰਮ ਆ, ਬਹੁਤਾ ਕੰਮ ਨਹੀਂ ਆ।
ਬਸ ਠੀਕ ਆ,
ਸਮਾਨ ਮੈਂ ਟਰੈਕਟਰ ਖੜਾਉਣ ਜਗ੍ਹਾ ਨਹੀਂ, ਬਜਰੀ ਕਿਸੇ ਦਾ ਵੀ ਆ, ਇੱਟਾਂ ਦਾ ਟਰਾਲਾ ਲੱਦਿਆ ਖੜਾ ਹੈ।
ਇੰਨਾ ਪੰਜ ਛੇ ਦਿਨ ਚ ਨਿਬੜ ਜੂ।
ਹਾਂ, ਬਹੁਤਾ ਦਿਨ ਨਹੀਂ ਲਾਉਣੇ ਅਸੀਂ।
ਹਾਂ
ਇਹਦੇ ਕੋਲ ਸੱਤ ਸੱਤ ਦੇ ਦੇਣੇ ਆ, ਗੇਟ ਦੇ ਬਰਾਬਰ ਕਰਨਾ ਬਗਲਾ, ਉਹ ਦੇਖ ਕਿੰਨਾ ਘਾਟਾ ਬਸ।
ਇਹ ਵੀ ਸੌਖਾ, ਇਹ ਵੀ ਸੌਖਾ ਹੀ ਆ ਕੰਮ,
ਇਹਦੇ ਬਾਅਦ ਕਾਂਡੀ ਪਲਾਸਟਰ ਕਰਨਾ ਸਾਰੇ ਨੂੰ।
ਇਹ ਵੀ ਸੌਖਾ ਹੀ ਆ।
ਉਹ ਉੱਥੇ ਤੇ ਆਏ ਨੂੰ ਖੁੱਲੀ ਬੰਨਣੀ, ਇੱਕ ਆਏ ਨੂੰ ਖੁੱਲੀ ਬੰਨਣੀ ਆ, ਦੋ।
ਅੱਛਾ ਹਾਂ
ਇੱਕ ਉਹ ਪਰਲੇ ਪਾਸੇ ਫਰਸ਼ ਲਾਉਣਾ ਖੁੱਲੀ ਥੱਲੇ, ਤਿੰਨ।
ਹੂੰ
ਇੱਕ ਉਹ ਬਾਹਰ ਜਿਹੜੀ ਕੰਧ ਟੰਗੀ ਪਈ ਬਸ। ਆ ਚਾਰ ਕੰਮ, ਹੋਰ ਕੋਈ ਅੰਦਰ ਕਿਤੇ ਰੰਗ ਹੋਣ ਲੱਗ ਗਿਆ, ਕਿਤੇ ਕੰਮ ਨਹੀਂ। ਚਾਰ ਕੰਮ ਆ, ਚਾਰ ਕੰਮਾਂ ਨੂੰ ਦੇਖ ਰਹਾ ਕਿੰਨਾ ਟਾਈਮ ਲਾਊਗਾ ਉਹ। ਉਹਦੇ ਬਾਅਦ ਉਰੇ ਫਿਰ ਲੌਕਟ ਵਾਲੇ ਬੁਲਾਉਣੇ ਆ, ਇੱਥੇ ਲੌਕਟ ਲਾਉਣੀ ਆ।
ਦੇਖਦੇ ਆ। ਠੀਕ ਆ,
ਉਹ ਵਿਹੜੇ ਵਾਲੀ ਪੱਟ ਕੇ ਵਿਹੜੇ 'ਚ ਨਵੀਂ। ਭੁੱਲ ਗਿਆ
ਗਿਣਦਾ ਫਿਰਦਾ ਨਾ ਰੌਲਾ ਪਾ।
ਤਿੰਨ ਘੱਟ ਸੌ ਭਰੀ ਹੋਈ ਆ।
ਤਿੰਨ ਘੱਟ
ਬਾ ਇੱਕ ਸੌ ਦਸ ਕੁ ਕਰ ਦੂੰਗੇ ਸ਼ਾਮ ਤੱਕ।
ਹਾਂ, ਉਹ ਆਹ ਉਹਨਾਂ ਨੂੰ ਕਹਿੰਦੇ ਵੀ ਘੱਟ ਬਣਾ ਦੋ ਨਾ ਤੇ ਯਾਰ ਕੱਲ ਨੂੰ
ਤਾਂ ਹੀ ਘੱਟ ਹੋਣਾ। ਇੱਕ ਦੋ ਦੋ ਕਿਆਰੇ ਘੜੇ ਨੇ, ਇੱਕ ਦੋ ਤਿੰਨ ਚਾਰ ਪੰਜ ਕਿਆਰੇ ਖੜੇ ਰਹੇ।
ਕਰਦੇ ਅਸੀਂ ਆਪਣੇ ਬੰਦੇ ਨੂੰ ਕਾਇਮ ਜਾ ਵੀ ਚੱਲ ਪੰਜ ਸੱਤ ਗਾਲਾਂ ਕੱਢ ਉਹਨਾਂ ਨੂੰ ਪਹਿਲਾਂ ਜਾ ਕੇ।
ਉਹਦਾ ਉਹਦਾ ਚਾਰ ਵੀ ਆ ਗਏ, ਚਾਰ ਵੀ ਘੱਟ ਦੂਗੇ।
ਚਾਰ ਤਿੰਨ ਆ ਗਏ, ਤਿੰਨ ਦੇ ਤਿੰਨ ਦੇ ਘੱਟ ਦੇਣਾ।
ਚਾਰ ਜੇ ਵੱਢਿਆ ਬੋਇਆ ਦੋ ਤਿੰਨ ਨਹੀਂ ਘਟ ਜਾਣਾ।
ਹਾਂ,
ਚੱਲ ਕੋਈ ਨਹੀਂ, ਹੁਣ ਵਕਤ ਦਾ ਸਾਰਨਾ ਹੀ ਪੈਣਾ, ਕਰੀਏ ਕਿਆ।
ਚੱਲ ਅਸੀਂ ਇੱਕ ਦਿਨ ਲੇਟ ਕਢਾ ਲੂੰਗੇ ਬਾਈ, ਹੋਰ ਕਿਆ ਕਰਨਾ ਹੁਣ, ਠੀਕ ਨਹੀਂ?
ਕਰਨਾ ਤਾਂ ਪੈਣਾ ਹੀ ਆ ਵੀ।
ਆ ਵੀ ਤਾਂ ਸੀਐਟ ਦੇ ਟਾਇਰ ਆ, ਮੇਰੇ ਨੂੰ ਕਹੀ ਜਾਂਦੇ ਆ।
ਮੈਂ ਤਾਂ ਪਤਾ ਨਹੀਂ ਕੋਈ ਆਦਾ ਬੱਟਾ ਸੱਟਾ ਕਰ ਲਾ, ਤੇਰਾ ਤਾਂ ਨੰਬਰ ਥੋੜਾ ਜਿਹਾ ਫਰਕ ਆ। ਨਹੀਂ ਮੈਂ ਤੈਨੂੰ ਦੇ ਦੇਣੇ ਤੇ ਮੈਂ ਨਵੇਂ ਪਾ ਦੇਣੇ ਤੇ ਚਾਲੀ ਪੈਸੇ ਖੜੇ, ਪੰਜਾਹ ਪੈਸੇ ਤੇ ਨਾਲੇ ਆਏ ਵੇ ਪਿੱਛੇ ਤੇ।
ਹਾਂ, ਉਹੀ ਕਹਿੰਦਾ ਮੈਂ ਵੀ ਸੀਐਟ ਦੇ ਆ। ਹੂੰ,
ਆਹਾ ਨਾਲ ਦੇ ਹਨਾ, ਨਾਲ ਦੇ ਹੀ ਐ।
ਹੂੰ, ਇਹਦੀ ਗੁੱਡੀ 'ਚ ਫਰਕ ਆ।
ਇਹਦੀ ਗੁੱਡੀ ਫਰਕ ਆ।
ਹਾਂ, ਨੇੜੇ ਦੀ ਉਹ ਵੀ ਇੱਥੇ ਵੀ ਜਗ੍ਹਾ ਬਹੁਤ ਆ ਇਹਦੀ।
ਨੇੜੇ ਇਹਦੀ। ਹਾਂ, ਉਹਦੀ ਗੁੱਡੀ ਦੂਰ ਆ।
ਉਹ ਪਤਾ ਨਹੀਂ ਕਿਆ ਸੀਨ ਆ।
ਕਾਤੇ ਢੋਲ ਖਾਲੀ ਕਣਕ ਵਾਲੇ
ਇਹ ਤਾਂ ਕੱਦੇ ਖਾਲੀ ਆ।
ਹੁਣ ਇਹਨੂੰ ਤਾਂ ਰੇਟ ਵੱਧ ਲਿਆ, ਹੁਣ ਹੋਰ ਕਦ ਖਾਲੀ ਕਰਨੇ ਤੇ ਹੁਣ
ਹੁਣ ਟਾਇਲ ਲਾਉਣ ਲੱਗੇ ਵੀ ਤੁਸੀਂ ਕੀ ਕਰਦੇ?
ਲੈ ਹੈ ਸੱਚੀ, ਹੋਰ ਨਾ ਤੂੰ ਬੱਲਾ ਦੀ ਰੰਗ ਆ ਟਾਇਲ 'ਚ ਕਿੰਨਾ ਫਰਕ ਆ।
ਰੰਗ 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 ਕਰਾਉਣ ਲੱਗ ਗਏ।
ਰੰਗ ਕਰਾਉਂਦਾ ਉਹ।
ਉਹ ਬਜਰੀ ਜੀ ਰੱਖੀ ਵੀ ਮਹਾ ਆਹ ਦੇਖ ਲੈ ਮਾਹ ਟਾਇਲ ਦੀ ਲੱਗੀ ਮੇਰੇ ਮਸਾਲੀ ਇੱਧਰ ਖਾਨੇ ਬਣਾਏ ਵੇ ਜਿਹੜੇ ਤੁਸੀਂ ਮਹਾ ਟਾਇਲ ਦੇ ਪੀਸ ਲੱਗੇ ਵੇ ਆ।
ਬਜਰੀ ਦਾ ਸਮਾਨ ਕੰਮ
ਉਹ ਗੱਬੇ ਤੇ ਬੰਦ ਕਰਤਾ ਹੁਣ ਉਹ।
ਕਿਆ ਚੀਜ਼ ਉਹ ਤਾਂ ਕੱਦਾ ਕਰਿਆ ਵਾ, ਉਹ ਉਹੀ ਰਹਿੰਦਾ ਬਸ ਲਪਾਈ ਦੇ ਬਿਨਾਂ।
ਉਧਰ ਨੂੰ ਕੱਢਤਾ ਨਾ ਦਰਵਾਜ਼ਾ ਸਾਹਮਣੇ ਮਸ਼ੀਨ ਕਿੰਨੀ ਨੂੰ।
ਅੱਛਾ ਆਹੋ, ਨਾ ਨਾ ਠੀਕ ਆ,
ਠੀਕ ਆ ਹੁਣ
ਵਧੀਆ ਵਧੀਆ। ਮੈਂ ਵੀ ਛੇੜਨਾ ਪੰਗਾ ਹੁਣ ਬਸ ਸ਼ੈੱਡ ਦਾ।
ਜੇ ਤੈਨਾਂ ਜੱਗੇ ਕੁਛ ਵੀ ਕਹੀ ਜਾ, ਬੰਦਾ ਜਿੰਨਾ ਮਰਜ਼ੀ ਕਾਰੀਗਰ ਹੋਵੇ
ਹਾਂ,
ਹੂੰ, ਉਹ ਤਾਂ ਰਹਿ ਜਾਂਦਾ।
ਕੋਈ ਨਾ ਕੋਈ ਨੁਕਸ ਰਹਿ ਜਾਂਦਾ।
ਉਹਦਾ ਰਹਿ
ਜਿੱਤੇ ਆਹੀ ਸਾਈਡ ਆ ਉਹ ਸਿਰੇ ਲੱਗ ਜਾਂਦਾ ਉਧਰ, ਉਹ ਮੂਹਰੇ ਨਾਲ ਟਰੈਲਾ ਗੰਨੇ ਦੇ ਖੜਾਉਣੀ ਜਗ੍ਹਾ ਉੱਧਰ ਦਾ ਆ, ਮੂੰਹ ਹੋ ਜਾਂਦਾ ਉਧਰ ਨੂੰ,
ਹਾਂ ਹਾਂ।
ਆਹੀ ਬੇੜਾ ਉਧਰ ਹੀ ਸਾਈਡ ਹੋ ਜਾਂਦਾ ਬਸ,
ਇਹੀ ਕਿਹੜਾ ਉੱਧਰ ਹੋ ਜਾਂਦਾ, ਨਜ਼ਾਰਾ ਆ ਜਾਂਦਾ ਹੈ ਕਿ ਨਹੀਂ?
ਆਹੀ ਬੇੜਾ ਉਧਰ ਹੀ ਸਾਈਡ ਹੋ ਜਾਂਦਾ,
ਮੂਹਰੇ ਜਗ੍ਹਾ ਰਹਿ ਜਾਂਦੀ।
ਪਹਿਲਾਂ ਉਹ ਛੱਡਦਾ ਬਹੁਤ ਪਹਿਲਾਂ, ਅੱਠ ਸਾਲ ਹੋ ਗਏ ਪਾਏ ਨੂੰ।
ਉਹੀ ਚੀਜ਼ ਹੋ ਜਾਂਦੀ ਆ।
ਹਾਂ, ਉਹੀ ਚੀਜ਼ ਹੋਏ, ਇਕੱਠਾ ਨਹੀਂ ਹੁੰਦਾ ਹੁੰਦਾ। ਆ ਉੱਤੇ ਬਾਅਦ ਸਲਾਹ ਬਣੀ ਵੀ ਹੋਰ ਵਧਾ ਲਈਏ, ਉਹਦੇ ਬਾਅਦ ਆਹ ਬਣੀ ਆ, ਹੁਣ ਹੋਰ ਵਧਾ ਲਈਏ।
ਹੂੰ ਹੂੰ।
ਹੁਣ ਆ ਬੇਟਾ ਸਾਰਾ ਡੰਗਰ
ਹੁਣ ਮੈਂ ਤੈਨੂੰ ਜਿਹੜਾ ਸ਼ੈੱਡ ਦਿਖਾਇਆ ਉਹ ਤੀਹ ਵਾਰੀ ਉੱਚਾ ਚੱਕਣ ਲੱਗਿਆ ਮੈਂ,
ਹੋ ਹੀ ਜਾਂਦਾ,
ਉੱਧਰ ਤਾਂ ਨਾ ਉੱਧਰ
ਉਹ ਵੀ ਛੇ ਸੱਤ ਸਾਲ ਵਿੱਚ।
ਹੋ ਹੀ ਜਾਂਦਾ।
ਉਹ ਉੱਧਰ ਤਾਂ ਹੈ ਲੋਟ ਆਉਣਾ ਦਾ ਨਾ, ਪਿੱਛੇ ਜਗ੍ਹਾ ਠਾ ਲੈਂਦਾ ਇਹਦੀ ਥੋੜੀ ਜੀ, ਚਾਹੇ ਸਾਲਾ ਗੰਨੇ ਦਾ ਭਰਿਆ ਵਾ ਟਰੈਲਾ ਵਿੱਚ ਵਾੜ ਦਿੰਦਾ
ਹਾਂ ਹੂੰ ਹੂੰ,
ਹਾਂ, ਉਹ ਤਾਂ ਹੈ ਨਾ।
ਹੈ ਕਿ ਨਹੀਂ? ਫੇਰ
ਉਹ ਸ਼ਟਰ ਉਹਦਾ ਉਧਰ ਨੂੰ ਕੱਢਣਾ ਲਿਆਂਦਾ ਪਿਆ ਸ਼ਟਰ ਰਾਹ ਨਹੀਂ ਨੂੰ, ਉਹ ਤਾਂ ਹੀ
ਬਸ ਫਿਰ
ਕੱਢ ਦੇਣਾ
ਛੱਡੀ ਵੀ ਆ ਬੱਤੀ ਦੇ ਬਿਨਾਂ ਹੋ ਇੰਨੀ ਕੀ ਜਗ੍ਹਾ ਹੈ ਚੌਰਸ।
ਉੱਥੇ ਨੂੰ, ਕੱਢ ਦੇਣਾ ਐਡਾ ਬੜਾ ਹੀ ਸ਼ਟਰ।
ਉਹਨਾਂ ਠੀਕ
ਹਾਂ, ਨਾ ਏਡਾ ਨਹੀਂ, ਤੂੜੀ ਵਾਸਤੇ ਜਿਹੜਾ ਟਰਾਲੀ ਅੰਦਰ ਵੜ ਜਾਵੇ।
ਅੱਛਾ ਅੱਛਾ, ਤੂੜੀ ਵਾਸਤੇ। ਮੈਂ ਕਿਤੇ ਬੜਾ ਹੀ ਸ਼ੈੱਡ ਉਧਰ ਨੂੰ ਕੱਢ ਦੇਣਾ।
ਨਾ ਨਾ ਨਾ, ਬਾਰਾਂ ਕੁ ਫੁੱਟ ਦਾ ਸ਼ਟਰ ਲਿਆਂਦਾ ਪਿਆ ਅੰਦਰ, ਤਿੰਨ ਸਾਲ ਹੋ ਗਏ, ਲਾਉਣ ਦਾ ਟਾਈਮ ਨਹੀਂ ਆਇਆ।
ਸਾਡੇ ਹੋਇਆ ਬਿਮਾਰੀ ਆਹ ਸਾਲੀ ਬਿਮਾਰੀ ਬਹੁਤ ਆ, ਕਮੈਂਟ ਚੜੀ ਜਾਂਦਾ।
ਸਲਾਬ
ਤਾਂ ਹੀ ਤਾਂ ਲਪਾਈ ਨਹੀਂ ਕਰਾਈ ਹੁਣ। ਆਹ ਬੱਤੀ ਵਾਲਾ ਕੰਮ ਠੀਕ ਆ, ਆਏ ਨਹੀਂ ਆਉਣਾ, ਇਹ ਮੋਟਰ ਨਹੀਂ ਹੈਗੀ ਲੈ।
ਹੂੰ ਹੋਰ
ਪੰਗੇ ਲੈ ਲੈ ਕੇ ਦੇਖਦਾ
ਇਹਨਾਂ ਕਾ ਕਾਇ ਦਿਨ ਉਹ ਕੰਮ ਲਾਏ ਤੂੰ ਬਸ ਜਿੰਦਾ ਲਾ ਦੇ ਬਾਹਰ ਅੰਦਰ ਬਾੜ ਕੇ ਸਾਰੇ ਕਰਕੇ ਤਾਂ ਦੇਖ ਲੈਂਦੇ ਅੰਦਰ ਜਿਹੜਾ ਜਿੰਦਾ ਲਾ ਦੇ ਬਸ।
ਅੱਜ ਆਇਆ
ਜਿਹੜੇ ਨਿਕਲਣੇ ਨਾ।
ਔਰ ਰੋਜ਼ਦਾਰਾਂ ਦੀ ਰੋਟੀ ਫੜਾ ਦੀ ਉਹਨਾਂ ਨੂੰ।
ਮੰਦੂ ਦੇ ਲਿਆ, ਕਹਿੰਦਾ ਅੰਦਰੇ ਬੰਦ ਕਰ ਦੇ। ਇਹ ਕਾਹਤੇ ਲਾਉਣ ਲੱਗਿਆ ਤੂੰ?
ਉੱਪਰ ਰੰਗ ਮਾਰਨਾ ਜੀ।
ਉੱਪਰ ਰਹਿ ਗਿਆ
ਅੱਛਾ ਇਹਦੇ
ਇਹਦੇ ਉਹ ਬੀਮ ਉੱਪਰਲਾ
ਠੀਕ ਆ।
ਅੰਦਰ ਸਾਰੇ ਚਿੱਟਾ ਹੀ ਕਰਾ ਲੈਣਾ,
ਹਾਂ,
ਇਹ ਤਾਂ ਸ਼ੈੱਡ ਕਹਿੰਦਾ ਇੱਕ ਹੋਰ ਪਾਉਣਾ ਹੈ, ਜਿਹੜਾ ਨਵਾਂ ਲੈ ਕੇ ਆਂਦਾ।
ਬਾਹਰ ਪੀਲਾ ਕਰਾ ਲੈਣਾ।
ਸ਼ੈੱਡ ਤਾਂ ਮੈਂ ਵੀ ਛੇੜ ਰਿਹਾ ਉਧਰ,
ਸ਼ੈੱਡਾਂ ਦਾ ਜਿੰਨੇ ਮਰਜੀ ਵਾਲਾ ਸਵਾਰ ਫੇਰ ਬਾਹਰ ਕੱਢਦਾ, ਜਿੰਨਾ ਮਰਜੀ ਵਾਲਾ ਫੇਰ
ਪੰਗੇ ਦਾ ਆਈ ਕੁਛ ਆ।
ਜਿੰਨਾ ਮਰਜ਼ੀ ਲਾ ਲਾ, ਪੱਕੀ ਗੱਲ ਹੈ।
ਬਾਹਰ ਕੱਢਦਾ। ਅੱਧਾ ਭੂਰੀ ਦੇ ਘਰ ਭੇਜਿਆ ਅੱਜ ਸਮਾਨ, ਹੁਣ ਆਹ ਛੱਡ ਕੇ ਆਪਣੇ ਦੋ ਚੀਜ਼ਾਂ ਉਹਦੇ ਘਰ, ਉਹ ਫੇਰ ਲਿਆਉਂਗੇ ਦਸ ਕੁ ਦਿਨ ਤੱਕ।
ਹਾਂ, ਉਹ ਤਾਂ ਹੈ ਹੀ ਆ।
ਚੱਲ ਚੱਲੀ।
ਆ ਗਿਆ ਗੋਬਰ ਗੈਸ ਲੋਡ ਹੁਣ।
ਹਾਂ, ਹੁਣ ਤਾਂ ਮਾਰਦਾ ਠੀਕ ਆ, ਹੁਣ ਸਹੀ ਆ।
ਬਥੇਰੇ ਫਰਾਟੇ ਮਾਰਦਾ ਇਹ ਤਾਂ।
ਪੈਪ ਵੀ ਅਸੀਂ ਦੱਬਿਆ ਨਹੀਂ ਹੈਗਾ, ਪਹਿਲਾਂ ਪੈਪ ਦੱਬਿਆ ਦਾ ਉਹਦਾ ਵੀ ਡਰ ਤਾ, ਹੁਣ ਤਾਂ ਹੀ ਅੰਡਰਗਰਾਉਂਡ ਪਾਤਾ, ਇਹ ਦੱਬਿਆ ਨਹੀਂ।
ਹਾਂ, ਪੈਪ ਉੱਪਰ ਚਾਹੀਦਾ, ਜੇ ਪੈਪ ਉੱਪਰ ਹੋਊਗਾ ਕਦੇ ਪਾਣੀ ਨਹੀਂ ਬਣਦਾ।
ਹਾਂ ਫਰਕ, ਹਾਂ ਜਿਹੜਾ ਦੱਬਿਆ ਵਾ ਉਹ ਚ ਫਰਕ ਆ, ਦੱਬੇ ਨਾ, ਪਹਿਲਾਂ ਦੱਬ ਬੈਠੇ ਤੇ ਉਹ
ਸਾਡੇ ਬਹੁਤ ਪਾਣੀ ਬਣਦਾ,
ਉੱਪਰ ਨੂੰ ਚਾਹੀਦਾ।
ਵੀ। ਹਾਂ ਚਾਹੀਦੇ ਉੱਪਰ ਨੂੰ।
ਸਾਡੇ ਪਾਣੀ ਬਣਦਾ ਸੜਕ ਪਾਰ ਕਰਨੇ ਕਰਕੇ ਦੱਬਣਾ ਪੈਂਦਾ।
ਹਾਂ ਹਾਂ ਹੁਣ ਤਾਂ ਪੂਰਾ ਚੱਲਦਾ, ਥੋੜੇ ਕੁ ਦਿਨ ਦਬਿਆ ਤਾਂ ਮਹੀਨਾ ਡੇਢ ਮਹੀਨਾ ਪਿੱਛੇ ਜੇ ਚਾਹ ਚਾਹ ਬਣਾਉਂਦਾ ਤਾਂ ਫਿਰ ਹੁਣ ਫੇਰ ਆ ਭਾ ਫੜ ਲਈ ਸਪੀਡ।
ਹੂੰ ਅਮਨ ਨੇ ਵੀ ਜਾਣਾ ਮਿਲ ਨੂੰ, ਮੈਨੂੰ ਪਤਾ ਤਾਂ ਕਹਿੰਦਾ ਕਿੰਨੀ ਕੁ ਭੀੜ ਆ ਅਮਨ ਆ।
ਕੌਣ? ਅੱਛਾ
ਮੈਂ ਬਾਹਰ ਖੜਾ ਕੇ ਆ ਜੀ, ਜ਼ਿਆਦਾ ਭੀੜ ਹੋਈ ਹੁਣ ਜਾਣਾ ਤਾਂ ਪੈਣਾ ਹੀ ਆ।
ਹਾਂ
ਭੀੜ ਬਹੁਤ ਆ, ਢਾਈ ਸੌ ਪਲੱਸ ਫੇਰ ਆ। ਹਾਂ ਹਾਂ
ਟਰਾਲੀ ਉਦੋਂ ਤੇ ਆਹੀ ਹਾਲ ਆ, ਮੇਰੇ ਮੂਹਰੇ ਤਾਂ ਦੋ ਸੌ ਨੱਬੇ ਦੀਆਂ।
ਤੇਰਾ ਕੰਮ ਤਾਂ ਲੋਟ ਆ ਗਿਆ।
ਲੈ ਲੋਟ ਆ ਗਿਆ, ਪਰਚੀ ਦਫਾੜ ਹੋ ਗਈ।
ਆ ਦੇ ਫਿਰਦਾ ਆ ਘਰਾਂ ਘਰਾਂ ਫਿਰਦਾ ਆ।
ਪੰਜਾਹ ਦੇ ਪੈਸੇ ਕਿਤੇ ਆਉਣੇ, ਸੌ ਦੇ ਕਿਤੇ ਆਉਣੇ ਆ।
ਪੰਜਾਹ ਦੇ ਪੈਸੇ ਕਦ ਆਉਣੇ ਆ?
ਹਾਂ ਸੌ ਦੇ ਕਿਤੇ ਆਉਣੇ ਆ, ਉਹੀ ਕੁਝ ਹੋ ਗਿਆ।
ਚੱਲ ਠੀਕ ਆ, ਚੱਲੀਏ ਚੱਲ।
ਚੱਲ।
ਲਓ ਜੀ, ਆਟਾ ਪਿਆਉਣ ਚੱਲੇ ਤੇ ਇਹਦੇ ਵਿੱਚ ਪਿਆ ਰਹੇ ਅਸੀਂ ਮਿੱਸਾ ਜਿਹਾ ਆਟਾ, ਇਹਦੇ ਛੋਲੇ ਛੂਲੇ ਪਾ ਲਏ, ਕਣਕ ਹੋ ਗਈ।
ਹਾਂਜੀ ਹਾਂਜੀ।
ਮੈਂ ਕਿਹਾ ਵੀ ਇਹ ਹਾਜ਼ਰੀ ਹਾਲੇ ਕਰੂੰਗੇ ਦੀ,
ਹੁਣ ਹਾਜ਼ਰੀ ਚੱਲ ਪਣੀ ਬਸ।
ਹਾਜ਼ਰੀ ਚੱਲ ਪਈ ਬਸ। ਆਹ ਕੱਲਾ ਆਟਾ ਪਿਆ ਦੇਣਾ ਦਿਨ ਵਾਸਤੇ ਹੋ ਗਿਆ ਹੈ।
ਹਾਂਜੀ, ਦਿਨ ਤੇ ਸ਼ਾਮ ਨੂੰ।
ਆਹ ਕੱਲੀ ਹਾਜ਼ਰੀ ਦੀਆਂ ਰੋਟੀਆਂ ਹੈ।
ਹਾਂਜੀ।
ਕਿੰਨਾ ਕੁ ਹੋਣਾ ਇਹ? ਆਹ ਬਾਪੂ ਤਾਂ ਸਾਡਾ ਤਾਂ ਕਹਿੰਦਾ ਨੌ ਬਾਅਦ ਥੈਲਿਆਂ ਪਰ ਲਿਖ ਹੁੰਦਾ ਕਣਕ ਦੇ ਪਰ ਜਿਹੜਾ ਆਟਾ ਚੱਕੀ ਜਾਣਾ।
ਯੋਗਾ ਸਿੰਘ। ਹਾਂਜੀ, ਇੱਧਰ ਤੁਹਾਡਾ
ਉਹ ਲੈ ਬੰਦ ਇਹਨੂੰ, ਚੱਲ ਪਿਆ ਲਿਆ ਮੈਂ ਦੇਖਾਂ ਜਾ ਕੇ, ਜੇ ਹੁਣ ਨਹੀਂ ਰੱਖ ਕੇ ਆ ਜਾਣਾ, ਜੇ ਪੀ ਹੋ ਗਿਆ ਤਾਂ ਠੀਕ ਆ, ਨਹੀਂ ਫਿਰ ਕੱਲ੍ਹ ਨੂੰ ਸਹੀ ਖਿੱਚ ਕੇ। ਹਾਂ ਬੰਦ ਦੇ ਮੈਂ ਰਖਾ ਦੇ ਸਕੂਟਰੀ ਪਰ, ਸਕੂਟਰੀ ਦੀ ਇਹ ਮੌਜ ਆ, ਰੱਖ ਕੇ ਲਿਜਾ ਹੋ ਜਾਣਾ,
ਸਕੂਟਰੀ ਦਾ ਫਾਇਦਾ ਇਹ ਕੰਮ 'ਚ।
ਮੋਟਰਸਾਈਕਲ ਪਰ ਔਖਾ ਏ।
ਹਾਂਜੀ।
ਚੱਲ ਕੋਈ ਨਹੀਂ, ਜਾ ਕੇ ਦਸ ਮਿੰਟ ਲੱਗਣੇ, ਜੇ ਤਾਂ ਚੱਲਦੀ ਹੋਈ ਚੱਕੀ ਫਿਰ ਤਾਂ ਉਹਨੇ ਹੁਣੀ ਪੀ ਦੇਣਾ, ਨਹੀਂ ਫਿਰ ਕੱਲ੍ਹ ਨੂੰ ਚੱਕ ਲਿਆਉਂਗੇ, ਹੋਰ ਕਿਆ।
ਸਵੇਰੇ ਲੈ ਆਇਓ ਕੱਲ੍ਹ ਨੂੰ।
ਹੂੰ ਹੂੰ ਲੈ ਵੀ ਬੰਦੇ ਨੇ ਯਾਰ ਬਣਾਤੀ ਹੈ ਮੇਰੇ ਆਉਂਦੇ ਨੂੰ, ਝੂਲਾ ਉਧਰ ਕਰਤਾ ਚੱਕ ਕੇ।
ਹਾਂਜੀ। ਉਹ ਉੱਧਰ ਕੱਖ ਬੜਾ ਹੋ ਗਿਆ, ਇੱਥੇ ਕੱਖ ਖਰਾਬ ਹੋ ਗਿਆ ਜੀ।
ਹੂੰ ਉਕਣਾ ਲਾਉਣਾ ਹੁਣ, ਉਕਣਾ ਲਾਉਣਾ।
ਹਾਂ ਜੀ। ਹਾਂਜੀ, ਹੁਣ ਇੱਕ ਨਹੀਂ ਰੱਖਣਾ ਹੈ।
ਹਾਂ ਇਹ ਵੀ ਠੀਕ ਹੈ ਲੋਕੇਸ਼ਨ।
ਐ ਸੋਹਣਾ ਲੱਗਦਾ ਪਿਆ ਟੇਢਾ ਜਿਹਾ।
ਹੂੰ ਵਧੀਆ ਲੱਗਦਾ ਆ। ਗਮਲੇ ਇੱਧਰ ਕਰਤੇ ਹੈ,
ਹਾਂਜੀ, ਅੱਗੇ ਕਰਤੇ ਇਹ ਹੁਣ ਮੀਂਹ ਨਾ, ਮੈਂ ਕਿਹਾ ਮਾੜਾ ਮੋਟਾ ਪਾਣੀ ਪੈ ਜਾ ਕਰੂ।
ਉਹ ਪਿੱਛੇ ਤੇ ਪਿੱਛੇ ਤੇ ਹਟਾਤਾ ਹੈ।
ਹਾਂਜੀ।
ਆਹੋ ਪਹਿਲਾਂ ਤਾਂ ਕੋਰੇ ਦਾ ਚੱਕਰ ਦਾ, ਹੁਣ ਕਿਹੜੇ ਕੋਰਾ ਏ।
ਹੁਣ ਤਾਂ ਕੋਰਾ ਹੈ ਜੀ।
ਆਹ ਆਹ ਖੱਬਲ ਹੀ ਹੁੰਦਾ ਜਿਹੜਾ ਦੂਆ, ਆਹ ਖੱਬਲ ਪੜਦੀ ਇੱਕ ਆ ਖੜਾ ਦੇਖ।
ਆਹ ਜੀ।
ਹਾਂ ਇਹ ਖਰਾਬ ਕਰਦਾ ਜਿਹੜਾ ਉੱਥੇ ਦੇਖ ਕੇ ਆਇਆ ਤਾਂ ਹੁਣ ਮਲਕੀਤ ਬਾਈ ਦੇ ਲੱਗਿਆ ਵਾ ਜਿਹੜਾ ਤਾਂ ਆਹ ਘਾਹ ਏ, ਇਹ ਤਾਂ ਬਹੁਤ ਵਧੀਆ।
ਹਾਂਜੀ। ਹਾਂਜੀ।
ਜਿਹੜਾ ਦੂਆ ਘਾਹ ਏ ਮਤਲਬ ਉਹਨੇ ਆਪਣਾ ਲਿਆ ਕੇ ਲਾਇਆ ਤਾਂ ਉਹ ਐਡਾ ਐਡਾ ਹੋਇਆ ਪਿਆ ਗਿੱਠ ਗਿੱਠ ਦਾ, ਇਹ ਤਾਂ ਆਪਣੇ ਜਮਾਂ ਹੀ ਨਹੀਂ ਵਧਿਆ ਹੈਗਾ।
ਇਹ ਅਲੱਗ ਅਲੱਗ ਵੈਰਾਈਟੀ ਚ ਆਉਂਦਾ ਇਹ ਵੀ।
ਹੂੰ ਦੇਖ ਲਾ ਉੱਕਣਾ ਹੀ ਪਿਆ ਥੱਲੇ ਹੀ।
ਹਾਂਜੀ।
ਉਹ
ਹਲੇ ਇੱਧਰਲੀ ਸਾਈਡ ਆਪਾਂ ਘੱਟ ਬੈਠਦੇ, ਇੱਧਰ ਹੈਗਾ ਹਲੇ।
ਹਾਂ ਉਹ ਤੇ ਜਿੱਥੇ ਆਪਾਂ ਪੈਰ ਰੱਖਦੇ ਤੇ ਉੱਥੇ ਦੇਖ।
ਉਹ ਉੱਥੇ ਜਮਾ ਹੀ ਖਰਾਬ ਹੋ ਗਿਆ ਤਾਂ।
ਹੂੰ
ਉਹ ਝੂਲੇ ਕੋਲ ਤਾਂ ਜ਼ਿਆਦਾ ਹੀ
ਆ ਵੀ ਸਾਫ਼ ਕਰਦੀ ਵਿੱਚ ਤੇ।
ਆਹੀ ਰਹਿੰਦਾ ਜੀ।
ਹੈਂ
ਇੱਧਰਲੀ ਸਾਈਡ ਤਾਂ ਹੋ ਗਈ ਆ, ਇੱਧਰ ਤੇ ਕਰਨਾ।
ਚੱਲ ਕੋਈ ਨਹੀਂ ਯਾਰ, ਬਣਾ ਦੇ ਵਧੀਆ, ਤਾਂ ਹੀ ਜ਼ਿੰਮੇਵਾਰੀ ਚੱਕੀ ਦੀ ਤੁਸੀਂ।
ਹਾਂਜੀ। ਹਾਂਜੀ ਹਾਂਜੀ।
ਪਰ ਜ਼ਿਆਦਾ ਤਾਂ ਮੰਮਾ ਹੀ ਕਰਦੀ ਆ, ਤੈਂ ਕਿੱਥੇ ਆਇਆ ਸਾਫ਼ ਸਫਾਈ ਕਰਨਾ।
ਮੈਂ ਕਰਦਾ ਜੀ, ਕਰਦਾ ਹੈ।
ਹਾਂ ਮੈਨੂੰ ਪਤਾ ਕਿੰਨੀ ਕੁ ਕਰਦਾ ਤੂੰ।
ਉਹ ਜੜ ਤੇ ਕੱਢ ਇਹਨਾਂ ਨੂੰ, ਜੜ ਤੇ ਨਹੀਂ ਫੇਰ ਹੋ ਜਾਣਾ ਇਹਨਾਂ ਨੇ। ਚੱਲ ਫੁੱਲ ਲਾਏ ਵੇ ਕੋਈ ਤਾਂ ਦਿਖਦੇ ਆ, ਮਾੜੇ ਮੋਟੇ ਤਾਂ ਬਚੇ ਵੇ ਆ, ਵਧੀਆ ਲੱਗਦੇ ਆ।
ਇਹਨਾਂ ਨੂੰ ਪਾਣੀ ਪਾਉਣ ਨੂੰ ਤੇ ਆਹ ਹੋ ਜਾਂਦਾ, ਬਾਹਰਲੇ ਕਈ ਵਾਰੀ ਭੁੱਲੇ ਜਾਂਦੇ ਆ।
ਬਾਹਰ ਸੁੱਕੇ ਪਏ ਤੇ
ਉਹ ਭੁਲੇਖਾ ਉਹ ਰਹਿ ਜਾਂਦੇ ਆ ਬਾਹਰਲੇ, ਯਾਦ ਨਹੀਂ ਰਹਿੰਦਾ ਕਈ ਵਾਰੀ।
ਜੜ ਤੇ, ਹਾਂ ਜੜ ਤੇ ਕੱਢੀ ਦਾ। ਚੱਲ ਕੋਈ ਨਹੀਂ, ਵਧੀਆ ਲੱਗਦਾ ਉੱਥੇ ਹੁਣ, ਠੀਕ ਆ।
ਟੇਢਾ ਜਿਹਾ ਮੈਂ ਕਿਹਾ ਸੋਹਣਾ ਲੱਗਦਾ।
ਨਾ ਨਾ ਠੀਕ ਆ, ਟੇਢਾ ਵਧੀਆ ਲੱਗਦਾ, ਮੈਂ ਦੇਖ ਲਿਆ ਲੋਕੇਸ਼ਨ ਪਹਿਲਾਂ ਨਾਲੋਂ ਵਧੀਆ ਹੁਣ। ਬਦਲਣਾ ਚਾਹੀਦਾ ਨਹੀਂ, ਉੱਥੇ ਦੇਖ ਲੈ ਸਾਰੀ ਖਰਾਬ ਕਰਤਾ ਤਾ ਜਿੱਥੇ ਇੱਕ ਜਗ੍ਹਾ ਪਿਆ ਤਾ।
ਉਹੀ ਹੈ ਜੀ, ਬਦਲਣਾ ਚਾਹੀਦਾ।
ਹੁਣ ਦਸ ਕੁ ਦਿਨ ਇੱਧਰ ਰੱਖ ਲਾ, ਫੇਰ ਹੋਰ ਪਾਸੇ ਸਹੀ,
ਇਹਨਾਂ ਨੂੰ ਉੱਧਰ ਵੀ ਹੋ ਜਾਣਾ, ਹੋਰ ਕਿਤੇ ਰੱਖ ਦੂੰਗਾ ਸਾਈਡ।
ਲੋਕੇਸ਼ਨ ਬਦਲੀ ਜਾਏ ਉੱਥੇ ਕਿਆ।
ਹਾਂਜੀ।
ਚੱਲ ਕੋਈ ਨਹੀਂ। ਹਾਂ ਤਾਂ ਨਹੀਂ ਘਰ ਤਾਂ ਕਾਹਦਾ ਢੋਣਾ ਸ਼ੁਰੂ ਕਰਿਆ, ਸਮਾਨ ਦੇ ਲੈ ਕਿੱਥੇ ਕਿੱਥੇ ਪਜਾਤਾ।
ਹਾਂਜੀ।
ਉਹ ਗਿਆ ਪਈ ਆ ਮੋਲੂ ਔਖਲੀ
ਹਾਂਜੀ, ਇਹ ਉਖਲੀ ਆ, ਚੱਕੀ ਆ, ਹਰਾ।
ਚੱਕੀ ਹਾਰਾ ਇੱਧਰ ਲਿਆਤੇ ਸਾਰਾ ਕੁਝ ਚੱਕ ਕੇ ਹੈ।
ਹਾਂਜੀ, ਇਹ ਉਧਰ ਟੁੱਟਣੇ ਦਾ ਖਤਰਾ।
ਆਹੋ ਇੱਧਰ ਲਿਆ ਕੇ ਰੱਖਤੇ, ਹਾਰਾ ਫੇਰ ਕੱਢ ਦਾਂਗੇ।
ਹਾਂਜੀ।
ਚੱਕੀ ਕਦੇ ਚਲਾਈ ਹੈ, ਪੁੱਛ ਕੇ ਦੇਖੀ ਤਾਂ।
ਨਾ ਜੀ।
ਨਾ ਚੱਲ ਵਧੀਆ ਕਦੇ।
ਕਦੇ ਕਵਾਰੇ ਚਲਾ ਹੁੰਦੀ ਆ।
ਹੂੰ ਉਧਰ ਤੇਰੀ ਫੁੱਟ ਜਾਣਾ ਦਾ ਕੰਮ ਵਿੱਚ ਵਧੀਆ ਕਰਿਆ, ਇੱਧਰ ਲਿਆਂਦਾ, ਇੱਥੇ ਪਈ ਰਹੂੰਗੀ ਹੁਣ।
ਹਾਂਜੀ, ਉੱਧਰ ਤਾਂ ਔਖਾ। ਹਾਂਜੀ ਹਾਂਜੀ।
ਜਦ ਕੰਮ ਨਿਬੜ ਗਿਆ ਫੇਰ ਉਧਰ ਲਿਜਾ ਕੇ ਸੈੱਟ ਕਰਕੇ ਰੱਖ ਦਾਂਗੇ।
ਇਹਨੂੰ ਰੰਗ ਕਰਕੇ।
ਰੰਗ ਕਰਿਆ ਹੋ ਜਾਏਗਾ, ਹੋਰ ਕਰਦੀ ਦੁਬਾਰਾ ਰੰਗ ਤਾਂ ਕਿਆ ਹੋ ਗਿਆ।
ਹਾਂਜੀ।
ਚੱਲ ਕਰਦੇ ਸਾਫ,
ਹਲੇ ਚਰਖਾ ਵੀ ਉੱਧਰ ਪਿਆ।
ਚਰਖੇ ਨੂੰ ਵੀ ਕਰਾਂਗੇ ਰੰਗ,
ਉਹਨੂੰ ਸਿਉਂਕ ਜੀ ਲੱਗ ਗਈ ਥੋੜ੍ਹੀ ਜਿਹੀ, ਉਹਨੂੰ ਰੰਗ ਕਰਨਾ।
ਕੋਈ ਨਹੀਂ ਇਹਨੂੰ ਵੀ ਰੰਗ ਮਾਰ ਦਾਂਗੇ। ਲਓ ਜੀ, ਜਿਹੜਾ ਕੱਲ ਪਾਣੀ ਲਾਇਆ ਤਾ ਸਾਰਾ ਹੀ ਰਾਤੇ ਰਾਤ ਸੁੱਕ ਗਿਆ। ਮਾੜਾ ਮੋਟਾ ਜਿਹਾ ਇੱਕ ਦੋ ਕੁ ਜਗ੍ਹਾ ਖੜਾ, ਉਹ ਵੀ ਜ਼ਿਆਦਾ ਭਰਨੇ ਕਰਕੇ ਨਹੀਂ ਸਾਰਾ ਹੀ ਪਾਣੀ ਐਨ ਸੁੱਕ ਗਿਆ। ਉਹਦੇ ਰੇਰੂ ਪਾਵਾਂਗੇ, ਸਪਰੇਅ ਕਰਦੇ ਆ ਹੋਰ ਇੱਕ ਅੱਧੀ, ਜੇ ਬਚਾਓ ਹੋ ਜਾਵੇ। ਬਾਕੀ ਰੱਬ ਰਾਖਾ ਵੀ ਬਚਦੇ ਆ ਕਿ ਨਹੀਂ। ਸਪਰੇਅ ਕਰ ਦਾਂਗੇ ਇੱਕ ਤਾਕਤ ਦੀ ਸੁੰਡੀ ਦੀ, ਜੇ ਬਚ ਜਾਵੇ। ਬਾਕੀ ਦੇਖਦੇ ਆ ਹੁਣ ਬਚਦੇ ਆ ਕਿ ਨਹੀਂ। ਇੱਕ ਸਪਰੇਅ ਮਾਰ ਦਾਂਗੇ ਇੱਕ ਦੋ ਦਿਨ ਤੱਕ, ਜਦੋਂ ਮਾੜਾ ਜਿਹਾ ਬੱਤ ਆ ਗਿਆ, ਨਾਲੇ ਗੰਨੇ ਨੂੰ ਅਸਰ ਹੋ ਜੂ, ਨਾਲੇ ਪਿਆਜ਼ਾਂ ਨੂੰ ਲੱਗ ਜੂ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਕਿਸੇ ਅਗਲੀ ਵੀਡੀਓ 'ਚ। ਜਦ ਲਈ ਸਤਿ ਸ੍ਰੀ ਅਕਾਲ ਜੀ।